ਹਰੀ ਹਰੀ।
ਉਹਦੇ ਗੋਡੇ ਖਰਾਬ ਨੇ, ਉਹਨੂੰ ਨੀ ਕੈਪ ਦੀ ਲੋੜ ਹੈ, ਉਹਨੂੰ ਛੜੀ ਦੀ, ਉਹਨਾਂ ਨੂੰ ਮਤਲਬ ਵਹੀਕਲ ਦੀ ਲੋੜ ਹੈ, ਕੋਈ ਵੀ ਚੀਜ਼ ਹੋ ਸਕਦੀ ਹੈ, ਅਸੀਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ। ਇਹਦਾ ਪ੍ਰੋਸੈਸ ਵੀ ਹੈ। ਇਹਦਾ ਪ੍ਰੋਸੈਸ ਕੀ ਹੈ ਕਿ ਜਦੋਂ ਵੀ ਕੋਈ ਉਹਦੇ ਗੋਡੇ ਖਰਾਬ ਨੇ, ਉਹਨੂੰ ਨੀ ਕੈਪ ਦੀ ਲੋੜ ਹੈ, ਉਹਨੂੰ ਛੜੀ ਦੀ, ਉਹਨਾਂ ਨੂੰ ਮਤਲਬ ਵਹੀਕਲ ਦੀ ਲੋੜ ਹੈ, ਕੋਈ ਵੀ ਚੀਜ਼ ਹੋ ਸਕਦੀ ਹੈ, ਅਸੀਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਉਂਦੇ ਹਾਂ।
ਹੈਲੋ, 35 ਤੋਂ ਅੱਗੇ 5 ਨੰਬਰ ਆ ਜਾਣ ਜੀ ਪਲੀਜ਼।
ਫਾਊਂਡੇਸ਼ਨ ਬੁਢਲਾਡਾ ਵੱਲੋਂ ਅਲਿਮਕੋ ਕਾਨਪੁਰ ਅਤੇ ਰੁਦਰਾ ਆਸਰਾ ਸੈਂਟਰ ਬਠਿੰਡਾ ਦੇ ਸਹਿਯੋਗ ਦੇ ਨਾਲ ਇੱਕ ਦਿਵਿਆਂਗ ਵਿਅਕਤੀਆਂ ਦੇ ਲਈ ਸਹਾਇਤਾ ਉਪਕਰਨਾਂ ਦੀ ਵੰਡ ਵਾਸਤੇ ਇੱਕ ਵਿਤਰਨ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਦੇ ਵਿੱਚ ਲਗਭਗ 800 ਦੇ ਕਰੀਬ ਜੋ ਬੈਨੀਫਿਸ਼ਰੀ ਨੇ, ਉਹਨਾਂ ਨੂੰ ਸਹਾਇਕ ਉਪਕਰਨ ਵੰਡੇ ਜਾਣਗੇ। ਇਹਨਾਂ ਜੋ ਸਹਾਇਕ ਉਪਕਰਨ ਅੱਜ ਵੰਡੇ ਜਾ ਰਹੇ ਨੇ, ਇਹਨਾਂ ਦੇ ਅਸੀਂ ਇੱਕ ਮਾਨਸਾ ਵਿਖੇ ਅਸੈਸਮੈਂਟ ਕੈਂਪ ਲਗਾਇਆ ਸੀ ਔਰ ਇੱਕ ਜੋ ਨੇਕੀ ਫਾਊਂਡੇਸ਼ਨ ਦਾ ਡਾਕਟਰ ਕ੍ਰਿਸ਼ਨ ਚੰਦ ਮੈਮੋਰੀਅਲ ਯਾਦਗਾਰੀ ਆਸ਼ਰਮ ਹੈ ਅਹਿਮਦਪੁਰ ਰੋਡ ਤੇ, ਉਸ ਜਗ੍ਹਾ ਦੇ ਉੱਪਰ ਆਪਾਂ ਨੇ ਇੱਕ ਅਸੈਸਮੈਂਟ ਕੈਂਪ ਲਗਾਇਆ ਸੀ। ਇਹ ਦੋਨੋਂ ਅਸੈਸਮੈਂਟ ਕੈਂਪ ਦੀ ਜੋ ਅਸੈਸਮੈਂਟ ਹੋਈ ਸੀ, ਉਹਦਾ ਸਾਰੀ ਵਿਤਰਨ ਹੈ ਜੋ ਅੱਜ ਕੀਤਾ ਜਾ ਰਿਹਾ ਹੈ। ਸਾਰੇ ਸਹਾਇਕ ਉਪਕਰਨ ਵੰਡੇ ਜਾ ਰਹੇ ਨੇ। ਇਹਦੇ ਵਿੱਚ ਲਗਭਗ 800 ਦੇ ਕਰੀਬ ਬੈਨੀਫਿਸ਼ਰੀ ਨੇ ਜੋ ਉਹਨਾਂ ਨੂੰ ਲਾਭ ਪ੍ਰਾਪਤ ਹੋਏਗਾ। ਲਗਭਗ 1.25 ਕਰੋੜ ਰੁਪਏ ਦੀ ਸਮੱਗਰੀ ਹੈ ਜੋ ਉਹ ਅੱਜ ਵੰਡੀ ਜਾਣੀ ਹੈ ਔਰ ਇਹ ਅੱਜ ਨੇਕੀ ਫਾਊਂਡੇਸ਼ਨ ਬੁਢਲਾਡਾ ਵੱਲੋਂ ਕੈਂਪ ਹੈ ਜੋ ਆਰਗੇਨਾਈਜ਼ ਕੀਤਾ ਗਿਆ ਰਾਮਲੀਲਾ ਗਰਾਊਂਡ ਬੁਢਲਾਡਾ ਵਿਖੇ ਜੀ।